ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਾ ਕੀ ਲੀਲਾ ਕੀਮਤ ਨਾਹੇ, ਸਗਲ ਦੇਵ ਹਾਰੇ ਅਵਗਾਹੇ। ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਤਿਉ ਗੁਣ ਮੈਂ ਜਾ ਕੋ ਪਰਮਾਏ, ਜਨਮ ਮਰੈ ਫਿਰ ਆਵੈ ਜਾਏ। ਊਚ ਨੀਚ ਤਿਸ ਕੇ ਅਸਥਾਨ, ਜੈਸਾ ਜਿਨਾਵੈ ਤੈਸਾ ਨਾਨਕ ਜਾਣ। ਊਚ ਨੀਚ ਤਿਸ ਕੇ ਅਸਥਾਨ, ਜੈਸਾ ਜਿਨਾਵੈ ਤੈਸਾ ਨਾਨਕ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ ਆਪ ਜੀ। ਸ਼੍ਰੀ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਕਥਾ ਸਰਵਣ ਕਰਦੇ ਹੋਏ ਸੁਖਮਨੀ ਸਾਹਿਬ ਜੀ ਤੇ ਪਹੁੰਚੇ ਹੋ। ਇਸ ਲਈ ਆਪ ਜੀ ਨੇ ਸੋਲ੍ਹਵੀਂ ਅਸ਼ਟਪਦੀ ਦਾ ਤੀਸਰਾ ਪਦਾ ਸਰਵਣ ਕੀਤਾ ਹੈ। ਆਓ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸੋਲ੍ਹਵੀਂ ਅਸ਼ਟਪਦੀ ਦੇ ਤੀਸਰੇ ਪਦੇ ਰਾਹੀਂ ਉਸ ਪਰਮੇਸ਼ਰ ਦੀ ਵਿਸ਼ਾਲਤਾ ਔਰ ਪਸਾਰਾ, ਉਸ ਦੀ ਮਹਿਮਾ ਕਿਵੇਂ ਕਰਦੇ ਹਨ, ਆਰੰਭ ਕਰਕੇ ਸਰਵਣ ਕਰਾਂਗੇ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੀ ਲੀਲਾ ਕੀਮਤ ਨਾਹੇ, ਸਗਲ ਦੇਵ ਹਾਰੇ ਅਵਗਾਹੇ। ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਜਿਸ ਦੀ ਲੀਲਾ ਮਤਲਬ ਕੌਤਕ ਜੋ ਕਰ ਰਿਹਾ ਹੈ, ਉਹਨਾਂ ਨੂੰ ਕੋਈ ਪੂਰੇ ਜਾਣ ਨਹੀਂ ਸਕਦਾ, ਕੋਈ ਉਹਨਾਂ ਦੀ ਕੀਮਤ ਨਹੀਂ ਪਾ ਸਕਦਾ, ਕੋਈ ਉਸ ਦੇ ਪੂਰੇ ਜਾਣ ਉਸ ਦੇ ਬਾਰੇ ਪੂਰਾ ਜੱਜਮੈਂਟ ਕਰਕੇ ਦੱਸ ਨਹੀਂ ਸਕਦਾ। ਆਪਾਂ ਤਾਂ ਕੀ, ਮਨੁੱਖ ਤਾਂ ਕੀ, ਪਾਤਸ਼ਾਹ ਜੀ ਬਾਣੀ 'ਚ ਬਖਸ਼ਿਸ਼ ਕਰਦੇ ਆ, ਕਮਲਾ ਪਤ ਕਵਲਾ ਨਹੀਂ ਜਾਣਾ। ਇਹ ਸਾਰੀ ਸੰਪੂਰਨ ਮਾਇਆ ਵੀ ਉਹਦੀ ਕੀਮਤ ਨਹੀਂ ਪਾ ਸਕੀ। ਇੱਥੇ ਅਰਥ ਹੈ ਕਿ ਉਸ ਪਰਮੇਸ਼ਰ ਦੀ ਅਰਧਾਂਗਣੀ ਲక్ష్ਮੀ ਮਤਲਬ ਮਾਇਆ, ਤੋ ਇਹ ਸਾਰੀ ਮਾਇਆ ਵੀ ਰਲ ਕੇ ਉਹਦੀ ਕੀਮਤ ਨਹੀਂ ਪਾ ਸਕਦੀ। ਐਸਾ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ। ਹਨੂਮਾਨ ਸਰ ਗਰੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਹਨੂਮਾਨ ਔਰ ਉਸ ਦੇ ਅਨੇਕਾਂ ਸਾਥੀ ਉਹਦੇ ਵਰਗੇ ਵੱਡੇ ਦਿਮਾਗ ਵਾਲੇ, ਗਰੜ ਜਿਸ ਨੂੰ ਹਿੰਦੂ ਮਤ ਵਿੱਚ ਵਿਸ਼ਨੂੰ ਦਾ ਅਸਵਾਰੀ ਮੰਨਦੇ ਐ ਵੀ ਤੇ ਵਿਸ਼ਨੂੰ ਆਉਂਦਾ ਜਾਂਦਾ, ਇੰਨੇ ਵੱਡੇ ਵੱਡੇ ਹੋਏ ਪਰ ਉਹ ਵੀ ਉਹਦਾ ਅੰਤ ਨਹੀਂ ਪਾ ਸਕੇ। ਹਨੂਮਾਨ ਸਰ ਗਰੜ ਸਮਾਨਾ, ਸੁਰਪਤ ਨਰਪਤ ਦੇਵਤਿਆਂ ਦੇ ਪਤੀ ਇੰਦਰ ਵਰਗਿਆਂ ਨੇ ਔਰ ਨਰਪਤੀ ਸੰਸਾਰ ਦੇ ਅਨੇਕਾਂ ਰਾਜਿਆਂ ਨੇ ਵੀ ਉਸ ਦੀ ਕੀਮਤ ਨਹੀਂ ਪਾਈ, ਉਹਨੂੰ ਨਹੀਂ ਜਾਣਨਾ ਕੀਤਾ। ਸਗਲ ਦੇਵ ਹਾਰੇ ਅਵਗਾਹੇ। ਔਰ ਸਾਰੇ ਜੋ ਵੀ ਦੇਵਤੇ ਤੇਤੀ ਕਰੋੜ ਦੇਵੀ ਦੇਵਤਾ ਮੰਨਿਆ ਗਿਆ ਹੈ, ਉਸ ਦਾ ਅੰਤ ਪਾਉਂਦੇ, ਉਸ ਨੂੰ ਢੂੰਡਦੇ, ਉਸ ਨੂੰ ਵਿਚਾਰਦੇ, ਉਸ ਦੀ ਜਾਣਕਾਰੀ ਲੈਂਦੇ ਥੱਕ ਗਏ ਪਰ ਹਾਰ ਗਏ, ਅੰਤ ਨਹੀਂ ਪਾ ਸਕੇ। ਜਿਸ ਤਰ੍ਹਾਂ ਇੱਕ ਵਾਰ ਕਹਿੰਦੇ ਨਾਰਦ ਮੁਨੀ ਪਰਮੇਸ਼ਰ ਨੂੰ ਲੱਭਣ ਚੱਲਿਆ ਤੇ ਲੱਭਦਾ ਲੱਭਦਾ ਥੱਕ ਹਾਰ ਕੇ ਬਹਿ ਗਿਆ। ਇੱਕ ਦਰਖਤ ਹੇਠਾਂ ਬੈਠ ਗਿਆ, ਉਹਦੇ ਕੋਲੇ ਸਾਜ਼ ਵੀਣਾ ਹੁੰਦਾ, ਉਹ ਵੀਣਾ ਵਜਾ ਕੇ ਪਰਮੇਸ਼ਰ ਦੀ ਸਿਫਤ ਕਰਨ ਲੱਗਿਆ। ਤਾਂ ਕੀ ਵੇਖਦਾ, ਜਦੋਂ ਨੇਤਰ ਖੋਲਦਾ ਪਰਮੇਸ਼ਰ ਸਾਹਮਣੇ ਖੜੇ ਆ। ਨਾਰਦ ਮੁਨੀ ਹੈਰਾਨ ਹੋਇਆ, ਕਹਿੰਦਾ ਮਹਾਰਾਜ ਤੁਸੀਂ ਕਿੱਥੇ ਰਹਿੰਦੇ ਹੋ? ਕਹਿੰਦੇ ਕਿਉਂ? ਕਹਿੰਦਾ ਮੈਂ ਤੈਨੂੰ ਕਦੋਂ ਦਾ ਲੱਭਦਾ ਫਿਰਦਾ ਪਰ ਆਪ ਜੀ ਲੱਭੇ ਨਹੀਂ। ਪਰਮੇਸ਼ਰ ਕਹਿੰਦੇ ਮੈਨੂੰ ਕਿੱਥੇ ਲੱਭਿਆ? ਮਹਾਰਾਜ ਐ ਪੁੱਛੋ ਮੈਂ ਕਿੱਥੇ ਨਹੀਂ ਲੱਭਿਆ, ਮਤਲਬ ਸਾਰੇ ਥਾਵਾਂ ਤੇ ਲੱਭਿਆ।
ਤੀਰਥਾਂ ਦੇ ਕਿਨਾਰੇ, ਦਰਿਆਵਾਂ ਦੇ ਕੋਲੇ, ਪਹਾੜਾਂ ਦੀਆਂ ਗੁਫਾਵਾਂ ਦੇ ਵਿੱਚ, ਸਾਰੀ ਦੁਨੀਆ ਵਿੱਚ, ਧਰਤੀ ਆਕਾਸ਼ ਪਤਾਲਾਂ ਤੇ ਮੈਂ ਜਿੱਥੋਂ ਤੱਕ ਮੇਰੀ ਪਹੁੰਚ ਸੀ ਮੈਂ ਤੁਹਾਨੂੰ ਲੱਭਿਆ। ਤੁਸੀਂ ਕਿੱਥੇ ਰਹਿੰਦੇ ਹੋ? ਤਾਂ ਪਰਮੇਸ਼ਰ ਕਹਿੰਦੇ, ਨਾਰਦ ਮੁਨੀ, ਉੱਥੇ ਮੇਰਾ ਕੀ ਕੰਮ ਹੈ? ਫਿਰ ਤੁਸੀਂ ਕਿੱਥੇ ਮਿਲਦੇ ਹੋ ਮਹਾਰਾਜ? ਤੇ ਪਾਤਸ਼ਾਹ ਕਹਿੰਦੇ, ਨਿਜ ਘਰ ਮੇਰੋ ਨਿਜ ਥਾਉ, ਸਾਧ ਸੰਗਤ ਹੈ ਨਾਰਦ ਮੁਨ। ਮੈਂ ਤਾਂ ਉੱਥੇ ਵਸਦਾ ਜਿੱਥੇ ਮੇਰੀ ਸਿਫਤ ਕੀਤੀ ਜਾਂਦੀ ਹੈ। ਆ ਜਿਵੇਂ ਹੁਣ ਤੋਂ ਬੈਠ ਕੇ ਬੀਣਾ ਵਜਾ ਕੇ ਮੈਨੂੰ ਯਾਦ ਕੀਤਾ, ਸਿਫਤ ਕੀਤੀ, ਮੈਂ ਆ ਗਿਆ। ਇਸ ਕਰਕੇ ਉਸ ਪਰਮੇਸ਼ਰ ਦਾ ਅੰਤ ਕੋਈ ਆਪਣੀ ਮੱਤ ਨਾਲ ਪਾਵੇ ਤੇ ਨਹੀਂ ਪਾ ਸਕਦਾ, ਮਾਨੋ ਹਾਰ ਗਏ ਲੱਭਦੇ ਹੋਏ ਵੱਡੇ ਵੱਡੇ ਲੋਕ, ਦੇਵਤੇ, ਨਰ ਸੁਰ ਨਰ ਮੁਨਿ ਜਨ। ਉਸੇ ਤਰ੍ਹਾਂ ਹੀ ਜਿਵੇਂ ਕਿਸੇ ਬੱਚੇ ਨੂੰ ਆਪਣੇ ਪਿਤਾ ਦੇ ਜਨਮ ਦੇ ਬਾਰੇ ਕੀ ਪਤਾ ਉਹ ਕਿਵੇਂ ਹੋਇਆ, ਕਿਵੇਂ ਉਸ ਦਾ ਜੀਵਨ ਰਿਹਾ। ਪਿਤਾ ਕਾ ਜਨਮ ਕੇ ਜਾਣੈ ਪੂਤ, ਜਿਵੇਂ ਪਿਤਾ ਦੇ ਜਨਮ ਨੂੰ ਪੁੱਤਰ ਨਹੀਂ ਜਾਣ ਸਕਦਾ, ਇਸੇ ਤਰ੍ਹਾਂ ਹੀ ਸਾਰੀ ਸ੍ਰਿਸ਼ਟੀ ਜਿਹੜੀ ਆ ਉਸ ਤੋਂ ਬਣੀ ਹੈ। ਪਰ ਸਾਰੀ ਸ੍ਰਿਸ਼ਟੀ ਵੀ ਇਹ ਨਹੀਂ ਕਹਿ ਸਕਦੀ ਕਿ ਉਹ ਕਿਵੇਂ ਬਣਿਆ। ਸਗਲ ਪਰੋਈ ਆਪਣੇ ਸੂਤ, ਇਸ ਤਰ੍ਹਾਂ ਉਸ ਪਰਿਪੂਰਨ ਪਰਮੇਸ਼ਰ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਨੂੰ ਆਪਣੇ ਹੁਕਮ ਰੂਪੀ ਸੂਤ ਮਤਲਬ ਧਾਗੇ ਦੇ ਵਿੱਚ ਪਰੋ ਕੇ ਰੱਖਿਆ ਹੋਇਆ। ਸੁਮਤ ਗਿਆਨ ਧਿਆਨ ਜਿਣ ਦੇ, ਉਹ ਤਾਂ ਜਿਨ੍ਹਾਂ ਨੂੰ ਸੁਮਤ ਸ੍ਰੇਸ਼ਟ ਮਤ ਸ੍ਰੇਸ਼ਟ ਬੁੱਧੀ ਬਖਸ਼ ਦਿੰਦਾ, ਭਾਵ ਨਿਜ ਸਰੂਪ ਦਾ ਗਿਆਨ ਦੇ ਦਿੰਦਾ। ਜਿਨ੍ਹਾਂ ਨੂੰ ਨਿਜ ਸਰੂਪ ਨਾਲ ਜੁੜਨ ਦਾ ਧਿਆਨ ਦੱਸ ਦਿੰਦਾ, ਭਾਵ ਜਿਨ੍ਹਾਂ ਤੇ ਕਿਰਪਾ ਕਰ ਦਿੰਦਾ। ਜਿਸੈ ਜਨਾਏ ਸੋ ਜਨ ਜਾਣੈ, ਨਾਨਕ ਹਰ ਗੁਣ ਆਖ ਵਖਾਣੈ। ਜਿਨ੍ਹਾਂ ਨੂੰ ਉਹ ਜਨਾ ਦਿੰਦਾ ਉਹੀ ਜਾਣਦੇ ਨੇ। ਜਨ ਦਾਸ ਨਾਮ ਧਿਆਵੈ ਸੇ, ਤੇ ਜਿਨ੍ਹਾਂ ਨੂੰ ਉਸ ਤਤ ਸਰੂਪ ਦਾ ਗਿਆਨ, ਨਿਰਗੁਣ ਸਰਗੁਣ ਦਾ ਧਿਆਨ ਸਮਝ ਆ ਗਿਆ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਪਰਮੇਸ਼ਰ ਦਾ ਅਸਲੀ ਸਰੂਪ ਕੀ ਹੈ। ਭਾਵੇਂ ਕਿ ਉਹਦੇ ਬਾਰੇ ਪਾਤਸ਼ਾਹ ਨੇ ਕਿਹਾ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾਹਿਨ ਜੇ ਰੂਪ ਰੰਗ ਅਰ ਰੇਖ ਪਏ ਕੋ ਕਹਿ ਨਾ ਸਕਤ ਕਹੇ। ਇਹ ਵੀ ਉਹਨਾਂ ਨੇ ਕਿਹਾ, ਪਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਪਾਤਸ਼ਾਹ ਜੀ ਕਹਿੰਦੇ, ਹਾਂ, ਜਿਨ੍ਹਾਂ ਨੂੰ ਉਹ ਜਨਾ ਦੇਵੇ ਉਹ ਉਹਨੂੰ ਜਪਦੇ ਐ, ਧਿਆਉਂਦੇ ਐ, ਉਹਦਾ ਆਰਾਧਨਾ ਕਰਦੇ ਐ। ਤੇ ਉਹ ਗੁਣ ਮੈਂ ਜਾ ਕੋ ਪਰਮਾਏ, ਤੇ ਜਿਨ੍ਹਾਂ ਨੂੰ ਆਪਣਾ ਗਿਆਨ ਨਹੀਂ ਦਿੰਦਾ, ਭਾਵ ਜਿਹੜੇ ਕੇਵਲ ਮਾਇਆ ਦੇ ਵਿੱਚ ਉਲਝੇ ਰਹਿੰਦੇ ਆ, ਰਜੋ ਤਮੋ ਸਤੋ ਆਦਿ ਇਹਨਾਂ ਤਿੰਨਾਂ ਗੁਣਾਂ ਵਿੱਚ ਹੀ ਉਲਝੇ ਰਹਿੰਦੇ ਨੇ, ਉਹ ਭਟਕਦੇ ਰਹਿੰਦੇ ਆ, ਭਰਮਦੇ ਰਹਿੰਦੇ ਆ। ਭਰਮ ਦਾ ਮਤਲਬ ਜਨਮ ਮਰਨ ਦੇ ਵਿੱਚ ਆਉਣਾ ਜਾਣਾ।
ਉਹ ਗੁਰੂ ਪਿਆਰਿਓ ਜੰਮਣ ਮਰਨ ਦੇ ਚੱਕਰ ਵਿੱਚ, ਚੁਰਾਸੀ ਲੱਖ ਜੂਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਊਚ ਨੀਚ ਤਿਸ ਕੇ ਅਸਥਾਨ। ਪਰਮੇਸ਼ਰ ਤਾਂ ਸਾਰੀ ਸ੍ਰਿਸ਼ਟੀ ਵਿੱਚ ਵਸਦਾ ਹੈ, ਹਰ ਹਿਰਦੇ ਵਿੱਚ ਵਸਦਾ ਹੈ। ਕਿਆ ਨੀਵੇਂ, ਕਿਆ ਉੱਚੇ, ਕਿਆ ਅਮੀਰ, ਕਿਆ ਗਰੀਬ, ਕਿਆ ਜਾਤ ਪਾਤ ਕਰਕੇ ਬ੍ਰਾਹਮਣ, ਕਿਆ ਰਵਿਦਾਸ, ਕਿਆ ਚਮਿਆਰ, ਉਹਦੇ ਵਾਸਤੇ ਕੋਈ ਵੀ ਥਾਂ ਮਾੜਾ ਨਹੀਂ ਹੈ, ਸਾਰੇ ਥਾਵਾਂ ਤੇ ਵਸਦਾ। ਪਰ ਜਿਨ੍ਹਾਂ ਨੂੰ ਉਹ ਜਣਾ ਦਿੰਦਾ ਹੈ, ਜਿਨ੍ਹਾਂ ਨੂੰ ਆਪਣੀ ਸੋਝੀ ਦੇ ਦਿੰਦਾ ਹੈ, ਉਹੀ ਉਸ ਨੂੰ ਜਾਣ ਸਕਦੇ ਹੈ। ਵੱਡੇ ਵੱਡੇ ਬ੍ਰਾਹਮਣਾਂ ਨੂੰ ਵੀ ਜੋ ਹੰਕਾਰ ਕਰਦੇ ਸੀ ਨਹੀਂ ਪ੍ਰਾਪਤ ਹੋਇਆ, ਭਗਤ ਰਵਿਦਾਸ ਜੀ ਨੂੰ ਪ੍ਰਾਪਤ ਹੋ ਗਿਆ। ਭਗਤ ਨਾਮਦੇਵ ਜੀ ਜਿਨ੍ਹਾਂ ਨੂੰ ਗੁਰੂ ਪਿਆਰੋ ਛੀਂਬਾ ਛੀਂਬਾ ਕਹਿ ਕੇ ਉਹ ਅਖੌਤੀ ਧਰਮ ਦੇ ਮੁਖੀ ਬ੍ਰਾਹਮਣ ਪੁਕਾਰਦੇ ਸੀ, ਉਸ ਭਗਤ ਨਾਮਦੇਵ ਨੂੰ ਪ੍ਰਾਪਤੀ ਹੋ ਗਈ। ਬਹੱਤਰ ਵਾਰੀ ਉਹਨਾਂ ਨੂੰ ਉਹਦੇ ਦਰਸ਼ਨ ਹੋਏ ਆ ਬਚਪਨ ਤੋਂ ਲੈ ਕੇ। ਇਸ ਕਰਕੇ ਇਹ ਤਾਂ ਉਹਦੀ ਮਰਜ਼ੀ ਹੈ ਕਿ ਕਿੱਥੇ ਪ੍ਰਗਟ ਹੁੰਦਾ। ਜਿਸ ਤਰ੍ਹਾਂ ਪਾਣੀ ਦੇ ਬੱਦਲ ਵਰਸਦੇ ਰਹਿੰਦੇ ਆ, ਕਿ ਧਰਤੀ ਵਿੱਚ ਪਾਤਸ਼ਾਹ ਕਹਿੰਦੇ ਪਾਣੀ ਹੈ ਨਹੀਂ, ਕਿਆ ਧਰਤੀ ਮਧੈ ਪਾਣੀ ਨਾਹੀ, ਭਾਵ ਧਰਤੀ ਦੇ ਹੇਠਾਂ ਵੀ ਪਾਣੀ ਹੈ, ਫਿਰ ਉੱਤੋਂ ਬੱਦਲ ਕਿਉਂ ਆਉਂਦੇ ਆ? ਬੱਦਲ ਰੂਪ ਦੇ ਵਿੱਚ ਹੀ ਗੁਰੂ ਆਉਂਦਾ ਦੱਸਣ ਵਾਸਤੇ। ਤੇ ਪਰਮੇਸ਼ਰ ਤਾਂ ਇਸ ਧਰਤੀ ਦੇ ਉੱਤੇ ਹੀ ਵਸਦਾ ਹੈ, ਸ੍ਰਿਸ਼ਟੀ ਦੇ ਵਿੱਚ ਹੀ ਵਸਦਾ ਹੈ। ਇਸ ਕਰਕੇ ਗੁਰੂ ਰੂਪ ਬੱਦਲ ਬਣ ਕੇ ਆਉਂਦਾ ਹੈ ਤੇ ਸਾਨੂੰ ਉਸ ਦੀ ਜਾਣਕਾਰੀ ਦਿੰਦਾ ਹੈ। ਜਿਸ ਤਰ੍ਹਾਂ ਧਰਤੀ ਸਾਰੀ ਦੇ ਹੇਠਾਂ ਪਾਣੀ ਹੈ, ਪਰ ਜਿੱਥੇ ਕੋਈ ਨਲਕਾ ਫਿੱਟ ਕੀਤਾ ਜਾਂਦਾ ਹੈ, ਜਿੱਥੇ ਕੋਈ ਮੋਟਰ ਬੰਬੀ ਆਦਿ ਲਾਈ ਜਾਂਦੀ ਹੈ, ਉੱਥੋਂ ਪਾਣੀ ਪ੍ਰਗਟ ਹੋ ਜਾਂਦਾ ਹੈ। ਸਾਰੇ ਥਾਵਾਂ ਤੇ ਉਹ ਵਸਦਾ ਹੈ। ਊਚ ਨੀਚ ਤਿਸ ਕੇ ਅਸਥਾਨ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਜੈਸਾ ਜਨਾਵੈ ਤੈਸਾ ਨਾਨਕ ਜਾਣੋ। ਇਹ ਤਾਂ ਜਿਹੋ ਜਿਹਾ ਜੀਵ ਨੂੰ ਉਹ ਜਣਾ ਦਿੰਦਾ, ਜੀਵ ਉਹੇ ਜਿਹਾ ਜਾਣ ਲੈਂਦਾ। ਇਹ ਸੀ ਤੀਸਰੇ ਪਦੇ ਦੀ ਵਿਚਾਰ, ਜੋ ਕਿ ਸੋਲ੍ਹਵੀਂ ਅਸ਼ਟਪਦੀ ਤੀਸਰਾ ਪਦਾ ਸੀ। ਅੱਗੇ ਚੌਥਾ ਪਦਾ ਚੱਲਦਾ ਹੈ, ਨਾਨਾ ਰੂਪ ਨਾਨਾ ਜਾ ਕੇ ਰੰਗ। ਇਹਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਮਿਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।